ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਕੋਲ 500 ਵਾਲੀ ਸੇਲ ਦੇ ਸੂਟ। ਸਾਰੇ ਸੂਟ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ 500 ਰੁਪਏ 'ਚ। ਅੱਜ ਦੇ ਸਾਰੇ ਸੂਟ 500 ਰੁਪਏ ਵਾਲੇ ਹੋਣਗੇ, ਠੀਕ ਹੈ ਜੀ। ਭਾਵੇਂ ਕੋਈ ਵੱਧ ਵਾਲਾ ਹੋਵੇ, ਭਾਵੇਂ ਕੋਈ ਘੱਟ ਵਾਲਾ ਹੋਵੇਗਾ, ਲੱਗੇਗਾ ਸਿਰਫ ਤੁਹਾਨੂੰ 500 ਰੁਪਏ ਦਾ, ਠੀਕ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਇਸ ਮਹੀਨੇ ਦੇ ਲਾਸਟ ਤੇ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ। ਵੀਡੀਓ ਦੀ ਟਾਈਮਿੰਗ ਰਾਤ 8 ਵਜੇ ਹੋਏਗੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਕਾਲਿੰਗ ਦਾ ਟਾਈਮ ਹੋਏਗਾ ਜੀ, ਤੁਹਾਡੀ ਇਨਕੁਆਇਰੀ ਦਾ ਟਾਈਮ ਹੋਏਗਾ 10 ਤੋਂ 2 ਵਜੇ ਤੱਕ, ਠੀਕ ਹੈ ਜੀ। ਉਸ ਟਾਈਮ ਤੁਸੀਂ ਕਰ ਸਕਦੇ ਹੋ ਕੋਈ ਵੀ ਪੁੱਛਗਿੱਛ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਬਹੁਤ ਪਿਆਰੇ ਸੂਟ ਨੇ। 500 ਰੁਪਇਆ ਹਰ ਸੂਟ ਦਾ ਪ੍ਰਾਈਸ ਹੋਏਗਾ। ਲਓ ਜੀ, ਬਹੁਤ ਹੀ ਸੋਹਣਾ ਕਾਟਨ ਮਸਲੀਨ ਦਾ ਸੂਟ ਆ ਗਿਆ, ਡਿਜੀਟਲ ਪ੍ਰਿੰਟ ਆ ਗਿਆ, ਠੀਕ ਹੈ। ਡਿਜੀਟਲ ਪ੍ਰਿੰਟ ਔਰ ਫੈਬਰਿਕ ਆਏਗਾ ਬਿਲਕੁਲ ਫਾਈਨ, ਬਹੁਤ ਸੋਹਣਾ ਫੈਬਰਿਕ ਹੈ। ਹੈਲੋ ਜੀ, ਠੀਕ ਹੈ। ਔਰ ਪ੍ਰਿੰਟ ਆਏਗਾ ਸਾਰਾ ਹੀ ਇਹ, ਇਧਰੋਂ ਬਾਜੂ ਨਿਕਲਣਗੀਆਂ, ਫੁੱਲ ਕੱਪੜਾ ਆਏਗਾ ਪੂਰਾ। ਬੈਕ ਫਰੰਟ ਆਏਗੀ same, okay, back front same ਆਏਗੀ। ਨਾਲ ਆਏਗਾ 2.5 ਮੀਟਰ ਬਾਟਮ ਦਾ ਕੱਪੜਾ ਤੇ ਨਾਲ ਆਏਗੀ ਪਿਓਰ ਦਾ ਦੁਪੱਟਾ ਆਏਗਾ ਪੱਟੀ ਵਾਲਾ, ਠੀਕ ਹੈ। ਪਿਓਰ ਦਾ ਦੁਪੱਟਾ, ਸ਼ਿਫੋਨ ਦਾ ਦੁਪੱਟਾ, ਠੀਕ ਹੈ, ਪੱਟੀ ਵਾਲਾ। 500 ਰੁਪਇਆ ਪ੍ਰਾਈਸ ਲੱਗੇਗਾ। ਸਾਰਿਆਂ ਜਣਿਆਂ ਦੇ ਮੈਸੇਜ ਆ ਰਹੇ ਸੀ, ਦੀਦੀ ਸਾਰਿਆਂ ਨੇ ਸੇਲ ਲਗਾਤੀ, ਤੁਸੀਂ ਨਹੀਂ ਲਗਾਈ। ਲਓ ਜੀ, ਅਸੀਂ ਵੀ ਸੇਲ ਲਗਾ ਦਿੱਤੀ ਹੈ। 500 500 ਦੀ ਅੱਜ ਸੇਲ ਹੈ 500 ਵਾਲੇ ਸੂਟਾਂ ਦੀ। ਹੈਲੋ ਜੀ, ਸ਼ਿਪਿੰਗ ਦੇ ਪੈਸੇ ਕੋਈ ਵੀ ਤੁਹਾਨੂੰ ਐਕਸਟਰਾ ਨਹੀਂ ਦੇਣੇ ਪੈਣਗੇ, ਠੀਕ ਹੈ ਜੀ। ਸ਼ਿਪਿੰਗ ਐਡ ਆ, ਸ਼ਿਪਿੰਗ ਫ੍ਰੀ ਆ, ਜੋ ਮਰਜ਼ੀ ਸਮਝ ਲਓ, ਕਿਉਂਕਿ ਸੇਲ ਦੇ ਵਿੱਚ ਜਦੋਂ ਆਪਾਂ ਕੋਈ ਸੂਟ ਦਿੰਦੇ ਆ, ਫਿਰ ਆਪਾਂ ਫਾਇਦਾ ਨਹੀਂ ਦੇਖਦੇ, ਸ਼ਿਪਿੰਗ ਨਹੀਂ ਦੇਖਦੇ, ਫਿਰ ਆਪਣਾ ਇੱਕ ਮਕਸਦ ਇਹ ਹੁੰਦਾ ਕਿ ਆਪਾਂ ਕਿੰਨੇ ਦੇ ਵਿੱਚ ਸੂਟ ਘੱਟ ਤੋਂ ਘੱਟ ਦੇ ਸਕਦੇ ਹਾਂ, ਠੀਕ ਹੈ। ਹੈਲੋ ਜੀ, ਨੈਕਸਟ ਆ ਗਿਆ ਜੀ ਇਹ ਵਾਲਾ ਕਲਰ, ਲਾਈਨਿੰਗ ਵਾਲਾ। ਸਟੱਫ ਸੇਮ ਹੋਏਗਾ ਪਹਿਲੇ ਸੂਟ ਦਾ ਵੀ ਤੇ ਇਹਦਾ ਵੀ, ਠੀਕ ਹੈ। ਹੈਲੋ, ਘੇਰੇ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਸਾਰੀ ਡਿਜੀਟਲ ਪ੍ਰਿੰਟਿੰਗ ਆਊਗੀ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਜੇ। ਨਾਲ ਆਊਗੀ ਇਹ ਵਾਲੀ ਬਾਟਮ ਪੀਚ ਕਲਰ ਦੀ ਤੇ ਪੱਟੀ ਵਾਲਾ ਦੁਪੱਟਾ ਆਊਗਾ ਸ਼ਿਫੋਨ ਦਾ, ਮੇਰੇ ਸੂਟ ਨਾਲ ਮੈਚ ਪੂਰਾ। ਹਲੋ ਜੀ, ਸ਼ਿਫੋਨ ਦਾ ਦੁਪੱਟਾ ਆਏਗਾ, ਬਹੁਤ ਸੋਹਣਾ, 500 ਰੁਪਇਆ ਪ੍ਰਾਈਸ ਰਹੇਗਾ, ਠੀਕ ਹੈ। ਇਹਦੇ ਵਿੱਚ ਇੱਕ ਕਲਰ ਆਪਸ਼ਨ ਹੋਰ ਆਊਗਾ, ਯੈਲੋ। ਲਓ ਜੀ, ਇਹ ਵੀ ਸਟੱਫ ਸੇਮ ਹੀ ਹੋਊਗਾ। ਲਓ ਜੀ, ਇਹ ਆਏਗਾ ਸੂਟ, ਠੀਕ ਹੈ, ਇਸ ਤਰ੍ਹਾਂ ਦਾ ਆਏਗਾ। ਫਰੰਟ ਬੈਕ ਇੱਕੋ ਜਿਹੀ ਆਏਗੀ, ਗਲਾ ਪੱਟੀ ਆਊਗੀ ਨਾਲ, ਠੀਕ ਹੈ, ਇਸ ਤਰ੍ਹਾਂ। ਤੇ ਮਸਟਰਡ ਕਲਰ ਦੀ ਬਾਟਮ ਆਊਗੀ ਨਾਲ, ਮਸਟਰਡ ਕਲਰ ਦਾ ਦੁਪੱਟਾ ਆਊਗਾ ਲੈਸ ਪੱਟੀ ਵਾਲਾ, ਸ਼ਿਫੋਨ ਦਾ ਹੀ ਦੁਪੱਟਾ ਹੋਊਗਾ, ਠੀਕ ਹੈ। ਤੇ ਪ੍ਰਾਈਸ 500 ਰੁਪਈਆ, ਉਹ ਆਪਾਂ ਪਹਿਲਾਂ ਹੀ ਦੱਸ ਦਿੱਤਾ। ਅੱਜ ਵਾਲੀ ਵੀਡੀਓ ਦੇ ਸਾਰੇ ਸੂਟ 500 ਰੁਪਏ ਪ੍ਰਾਈਸ ਵਾਲੇ ਹੋਣਗੇ। ਨੈਕਸਟ ਆ ਗਿਆ ਜੀ, ਭਾਵੇਂ ਕੋਈ 700 ਵਾਲਾ, ਭਾਵੇਂ ਕੋਈ 800 ਵਾਲਾ, ਭਾਵੇਂ ਕੋਈ 600 ਵਾਲਾ, ਠੀਕ ਹੈ।
ਭਾਵੇਂ ਕੋਈ 550 ਵਾਲਾ, ਸਾਰੇ ਸੂਟ ਤੁਹਾਨੂੰ ਮਿਲਣਗੇ 500 ਚ। ਲਓ ਜੀ, ਇਹ ਆ ਗਿਆ ਯੈਲੋ ਕਲਰ ਦਾ ਸੂਟ, ਐਮਬ੍ਰੋਇਡਰੀ ਵਰਕ ਬਣਿਆ ਹੋਇਆ ਪੈਨਲ ਸਾਈਡ ਔਰ ਨੀਚੇ ਤੱਕ, ਠੀਕ ਹੈ। ਇਸ ਤਰ੍ਹਾਂ ਸਾਰਾ ਐਮਬ੍ਰੋਇਡਰੀ ਵਰਕ ਆਊਗਾ। ਇਹ ਵਾਲਾ ਕਾਟਨ ਸਟੱਫ ਆਊਗਾ ਇਹਦਾ, ਠੀਕ ਹੈ। ਤੇ ਨਾਲ ਆਊਗਾ ਦੁਪੱਟਾ। ਦੁਪੱਟਾ ਆਊਗਾ ਜੀ ਇਹ ਵਾਲਾ ਕੋਟਾ ਡੋਰੀਆ ਦਾ। ਕੋਟਾ ਡੋਰੀਆ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ, ਵਿਦ ਲੈਸ ਲੱਗੀ ਹੋਈ ਹੈ। 5 ਮੀਟਰ ਕੱਪੜਾ ਆਊਗਾ, ਬਾਜੂ ਤੇ ਵੀ ਵਰਕ ਆਊਗਾ, ਠੀਕ ਹੈ। ਤੁਸੀਂ ਪੌਂਚੇ ਤੇ ਲੈ ਆਓ, ਤੁਸੀਂ ਬਾਜੂ ਤੇ ਲੈ ਆਓ, ਕਾਟਨ ਦਾ ਕੱਪੜਾ ਹੋਊਗਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਆਪਣੀ ਪਸੰਦ ਅਨੁਸਾਰ ਤੁਸੀਂ ਲਾਈਨਿੰਗ ਲਗਵਾ ਸਕਦੇ ਜੇ, ਠੀਕ ਹੈ। ਵੈਸੇ ਕੋਈ ਜ਼ਰੂਰਤ ਨਹੀਂ ਇੰਨੀ ਹੈਗੀ, ਅੰਡਰ ਸ਼ਰਟ ਨਾਲ ਵੀ ਵੇਅਰ ਹੋ ਜਾਏਗਾ। ਯੈਲੋ ਕਲਰ ਦਾ ਸੂਟ, ਪ੍ਰਾਈਸ ਓਨਲੀ 500 ਰੁਪਇਆ, ਠੀਕ ਹੈ ਜੀ। ਨੈਕਸਟ ਸੂਟ ਆ ਗਿਆ ਜੀ ਪੈਰਟ ਗ੍ਰੀਨ ਕਲਰ ਦਾ, ਨਾਲ ਆ ਗਿਆ ਵਾਈਟ ਦਾ ਕੰਬੀਨੇਸ਼ਨ। ਇਹ ਲੈਸ ਨਹੀਂ ਲੱਗੀ ਹੋਈ, ਪ੍ਰਿੰਟ ਹੀ ਆ ਐਵੇਂ ਦਾ, ਠੀਕ ਹੈ। ਕਿੰਨਾ ਸੋਹਣਾ ਖਿੜਿਆ ਖਿੜਿਆ ਲੱਗਦਾ ਪਿਆ, ਠੀਕ ਹੈ। ਇਹਦਾ ਪ੍ਰਿੰਟ ਹੀ ਇਸ ਤਰ੍ਹਾਂ ਦਾ ਆਊਗਾ, ਇਹ ਸਾਰਾ ਪ੍ਰਿੰਟਿੰਗ ਹੈ ਇਹਦੀ, ਬਟਨ ਲੱਗੇ ਹੋਏ ਆ ਵੈਸੇ, ਤੇ ਘੇਰੇ ਤੇ ਵੀ ਇਦਾਂ ਹੀ ਪ੍ਰਿੰਟਿੰਗ ਆਊਗੀ। ਕਲਰ ਬਹੁਤ ਹੀ ਸੋਹਣਾ ਲੱਗਿਆ, ਖਿੜਿਆ ਖਿੜਿਆ। ਆਹ ਲਓ, ਇਸ ਤਰ੍ਹਾਂ ਪ੍ਰਿੰਟਿੰਗ ਆਊਗੀ, self printing. Okay, back front same ਆਊਗੀ, ਬਾਜੂ ਦਾ ਕੱਪੜਾ ਦਿੱਤਾ ਹੋਇਆ, 2.5 2.5 ਮੀਟਰ ਦੀ ਕੱਟ ਆਊਗੀ, ਨਾਲ ਆਊਗਾ ਇਹ ਦੁਪੱਟਾ, ਓ ਸੌਰੀ, ਬਾਟਮ ਤੇ ਨਾਲ ਕਾਟਨ ਦਾ ਦੁਪੱਟਾ ਆਊਗਾ। ਹੈਲੋ ਜੀ। ਔਰ ਜੋ ਵੀ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣ, ਆਪਣੇ ਕਮੈਂਟ ਕਰਕੇ ਦੱਸਣ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਠੀਕ ਹੈ। ਔਰ ਆਪਣੇ ਸੁਜੈਸ਼ਨ ਵੀ ਦੇ ਸਕਦੇ ਜੇ। ਹਲੋ ਜੀ, ਠੀਕ ਹੈ, ਇਸ ਤਰ੍ਹਾਂ ਦਾ ਦੁਪੱਟਾ ਆਊਗਾ, ਬਹੁਤ ਸੋਹਣਾ, 500 ਰੁਪਏ ਪ੍ਰਾਈਸ ਰਹੂਗਾ ਸੂਟ ਦਾ। ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਹੀ ਸੋਹਣਾ ਕੱਪੜਾ ਹੈ ਸੂਟ ਦਾ, ਸਿੰਗਲ ਪੀਸ ਅਵੇਲੇਬਲ ਆ, ਠੀਕ ਆ। ਕੋਈ ਆਪਣੇ ਕੋਲ ਸਿੰਗਲ ਆ, ਕੋਈ ਡਬਲ ਆ, ਇਸ ਤਰ੍ਹਾਂ ਕਰਕੇ ਬਹੁਤੇ ਪੀਸ ਹੈ ਨਹੀਂ ਆ। Summer sale ਆ ਗਈ ਆਪਣੀ, ਸੀਜ਼ਨ ਕਲੀਅਰ ਸੇਲ ਸਟਾਰਟ ਹੋ ਗਈ ਨੇ। ਫਟਾਫਟ ਸਾਰੇ ਜਾਣੇ ਵੀਡੀਓ ਸ਼ੇਅਰ ਕਰ ਦਿਓ, ਤੁਸੀਂ ਨਹੀਂ ਲੈਣੇ ਤੇ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਲੈਣੇ ਆ, ਠੀਕ ਹੈ ਜੀ। ਇਸ ਤਰ੍ਹਾਂ ਐਮਬ੍ਰੋਇਡਰੀ ਵਰਕ ਆਏਗਾ, ਬਹੁਤ ਹੀ ਸੋਹਣਾ ਨਿੱਕਾ ਨਿੱਕਾ ਜਿਹਾ ਪ੍ਰਿੰਟ ਔਰ ਕੱਪੜਾ ਬਹੁਤ ਹੀ ਸੋਹਣਾ ਕੂਲਾ ਕੂਲਾ ਕੱਪੜਾ ਆਊਗਾ। ਇਹਦੇ ਨਾਲ ਆਊਗਾ ਕਾਟਨ ਦਾ ਦੁਪੱਟਾ ਕਢਾਈ ਵਾਲਾ, ਠੀਕ ਹੈ, ਕਾਟਨ ਦਾ ਦੁਪੱਟਾ ਕਢਾਈ ਵਾਲਾ। ਇਹਦਾ ਮੈਂ ਪ੍ਰਾਈਸ ਤੁਹਾਨੂੰ ਦੱਸ ਦਿੰਦੀ ਹਾਂ, 850 ਪ੍ਰਾਈਸ ਦਾ ਸੂਟ ਹੈ, ਪਰ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 500 ਰੁਪਏ 'ਚ, ਠੀਕ ਹੈ। 500 ਰੁਪਏ 'ਚ ਸੂਟ ਤੁਹਾਨੂੰ ਮਿਲ ਜਾਏਗਾ। ਓਕੇ ਜੀ, ਨੈਕਸਟ ਆ ਗਿਆ ਜੀ ਪਿਓਰ ਦੁਪੱਟੇ ਦੇ ਨਾਲ ਕੈਮਰਿਕ ਕਾਟਨ ਦਾ ਸੂਟ, ਠੀਕ ਹੈ। ਪਿਓਰ ਦੁਪੱਟੇ ਦੇ ਨਾਲ ਕੈਮਰਿਕ ਕਾਟਨ ਦਾ ਸੂਟ, 470 ਦੀ ਕੱਟ ਆਊਗੀ ਆਲ ਓਵਰ ਸੂਟ ਦੀ, 470, 480 ਦੀ ਕੱਟ। ਯੈਲੋ ਕਲਰ ਦਾ ਸੂਟ ਆ, ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ ਨਾਲ, ਠੀਕ ਹੈ। ਪਿਓਰ ਸ਼ਿਫੋਨ ਦਾ ਆਊਗਾ ਦੁਪੱਟਾ, ਯੈਲੋ ਕਲਰ ਕੈਮਰਿਕ ਕਾਟਨ ਦਾ ਸੂਟ ਆਲ ਓਵਰ, 500 ਰੁਪਏ ਪ੍ਰਾਈਸ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਆ। ਐ ਲਓ ਜੀ, ਮੈਂ ਹੋਰ ਤੁਹਾਨੂੰ ਦਿਖਾਉਣੀ ਆ ਕੈਮਰਿਕ ਕਾਟਨ ਦੇ ਸੂਟ।
ਅਗਲਾ ਆ ਗਿਆ ਮਸਟਰਡ ਯੈਲੋ ਕਲਰ ਦਾ ਸੂਟ, ਠੀਕ ਹੈ। ਬਹੁਤ ਸੋਹਣਾ ਪ੍ਰਿੰਟ ਆ, ਕੈਮਰਿਕ ਕਾਟਨ ਦਾ ਸੂਟ ਆ। ਰੱਖੜੀ ਆ ਰਹੀ ਹੈ, ਠੀਕ ਹੈ, ਸਾਵਣ ਹੈ, ਤੁਸੀਂ ਦੇਣ ਲੈਣ ਵਾਸਤੇ ਵੀ ਲੈ ਸਕਦੇ ਹੋ ਤੇ ਤੁਸੀਂ ਆਪਣੇ ਵਾਸਤੇ ਵੀ ਲੈ ਸਕਦੇ ਹੋ, ਸੇਵ ਕਰਕੇ ਰੱਖ ਸਕਦੇ ਹੋ, ਅਗਲੀਆਂ ਗਰਮੀਆਂ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਹੈ, ਕਿਉਂਕਿ ਜਦੋਂ ਸੀਜ਼ਨ ਹੁੰਦਾ ਉਦੋਂ ਤੇ ਫਿਰ ਪੂਰੇ ਮੁੱਲ 'ਚ ਪ੍ਰੋਫਿਟ ਵਾਲਾ, ਮੁਨਾਫੇ ਵਾਲਾ ਰੇਟ ਦੱਸੀਦਾ। ਹੁਣ ਇਹ ਬਿਨਾਂ ਮੁਨਾਫੇ ਤੋਂ ਤੁਹਾਨੂੰ ਮਿਲ ਜਾਣਗੇ 500-500 ਦੀ ਸੇਲ 'ਚ ਸੂਟ, ਠੀਕ ਹੈ ਜੀ। ਹੈਲੋ, ਓਕੇ, ਬਹੁਤ ਪਿਆਰਾ ਜਿਹਾ ਸੂਟ ਆ, ਕਲਰ ਪ੍ਰਿੰਟ ਬਹੁਤ ਹੀ ਸੋਹਣਾ, ਦੁਪੱਟਾ, 550 ਪ੍ਰਾਈਸ ਰਹੇਗਾ। ਕਲਰ ਆਪਸ਼ਨ ਇਹਦੇ ਤੁਹਾਨੂੰ ਮਿਲ ਜਾਣਗੇ। ਕਲਰ ਮਿਲ ਜੇਗਾ ਜੀ ਮੋਰ ਪੰਖੀਆ ਗ੍ਰੀਨ, ਨਾਲ ਪਿਓਰ ਦਾ ਦੁਪੱਟਾ ਆਏਗਾ, ਠੀਕ ਹੈ। ਇਹ ਵਾਲੇ ਸੂਟ ਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। ਤੀਸਰਾ ਕਲਰ ਆ ਗਿਆ ਰੈੱਡ ਕਲਰ, ਠੀਕ ਹੈ, ਰੈੱਡ ਔਰੇਂਜ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਦੁਪੱਟਾ ਵੀ ਬੜਾ ਸ਼ਾਨਦਾਰ ਹੋਊਗਾ। ਸ਼ਿਫੋਨ ਦਾ ਦੁਪੱਟਾ ਕਵਾਂਗੇ ਤੇ ਸ਼ਿਫੋਨ ਦਾ ਹੀ ਦੁਪੱਟਾ ਦਵਾਂਗੇ। ਜਿਹੜਾ ਦੁਪੱਟਾ ਸ਼ਿਫੋਨ ਦਾ ਨਹੀਂ ਹੋਏਗਾ, ਉਹ ਦੱਸਾਂਗੇ ਜ਼ਰੂਰ, ਠੀਕ ਹੈ। ਅੱਗੇ ਚੁਆਇਸ ਤੁਹਾਡੀ ਹੈ। ਲਓ ਜੀ, ਰੈੱਡ ਕਲਰ ਦਾ ਨਾਲ ਸ਼ਿਫੋਨ ਦਾ ਦੁਪੱਟਾ। ਓਕੇ ਜੀ, 500 ਰੁਪਇਆ ਪ੍ਰਾਈਸ। ਨੈਕਸਟ, ਲਓ ਜੀ, ਇਹ ਵੀ ਸ਼ਿਫੋਨ ਦੁਪੱਟੇ ਦੇ ਨਾਲ ਆ ਗਿਆ, ਬਹੁਤ ਹੀ ਸੋਹਣਾ ਕਰੀਮ ਕਲਰ ਔਰ ਇਹਦੇ ਉੱਪਰ ਪ੍ਰਿੰਟ ਆ ਗਿਆ ਇਸ ਤਰ੍ਹਾਂ ਦਾ, ਹਨਾ। ਠੀਕ ਹੈ, ਇਹ ਵਾਲਾ ਪ੍ਰਿੰਟ ਆ ਗਿਆ। ਓਕੇ ਜੀ, ਇਸ ਤਰ੍ਹਾਂ ਦਾ ਪ੍ਰਿੰਟ ਆ ਗਿਆ, ਬਹੁਤ ਸੋਹਣਾ ਲੱਗੂਗਾ ਬਣਿਆ ਹੋਇਆ। ਨਾਲ ਦੁਪੱਟਾ ਆ ਗਿਆ ਇਹ ਵਾਲਾ। ਇਹ ਲਓ ਜੀ, ਸ਼ਿਫੋਨ ਦਾ ਦੁਪੱਟਾ, 500 ਰੁਪਇਆ ਪ੍ਰਾਈਸ ਰਹੇਗਾ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ। ਇਹ ਲਓ ਜੀ, ਠੀਕ ਹੈ, ਇੱਕ ਕਲਰ ਆ ਗਿਆ ਇਹ ਵਾਲਾ ਫਿਰੋਜ਼ੀ, ਨਾਲ ਦੁਪੱਟਾ। ਦੁਪੱਟੇ ਬਹੁਤ ਸੋਹਣੇ ਲੱਗੇ ਇਹਨਾਂ ਦੇ ਨਾਲ, ਠੀਕ ਹੈ। ਚਲੋ, ਸਕਰੀਨਸ਼ਾਟ ਲੈਣਾ ਹੈ ਤੁਸੀਂ, ਭੇਜਣਾ ਹੈ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾਉਣਾ ਹੈ। ਵੀਡੀਓ ਰਾਤ ਨੂੰ 8 ਵਜੇ ਦੇਖਿਆ ਕਰੋ, ਠੀਕ ਹੈ। ਫਟਾਫਟ ਆਪਣੇ ਆਰਡਰ ਬੁੱਕ ਕਰਾਇਆ ਕਰੋ, ਕਿਉਂਕਿ ਥੋੜੇ ਕੁ ਟਾਈਮ ਦੇ ਵਿੱਚ ਹੀ ਸਾਰਾ ਸੂਟ ਕਲੀਅਰ ਹੋ ਜਾਂਦੇ ਨੇ। ਫਿਰ ਮੈਸੇਜ ਆਉਂਦੇ ਰਹਿੰਦੇ, "ਦੀਦੀ, ਅਸੀਂ ਤੇ ਹੁਣੇ ਹੀ ਵੀਡੀਓ ਦੇਖੀ।" ਵੀਡੀਓ ਰਾਤ ਨੂੰ 8 ਵਜੇ ਹੀ ਆਏਗੀ, 8 ਵਜੇ ਤੁਸੀਂ ਵੀਡੀਓ ਦੇਖਣੀ। ਅਗਰ ਤੁਸੀਂ ਸੂਟ ਨਹੀਂ ਲੈਣੇ, ਉਹਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਸੂਟ ਲੈਣੇ ਆ ਉਹਨਾਂ ਦੇ ਕੋਲ, ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਆ ਗਿਆ ਇਹ ਵਾਲਾ, ਗਾਜਰੀ ਗਾਜਰੀ ਜਿਹਾ ਕਲਰ ਆਊਗਾ, ਰੈੱਡ ਵਾਈਨ ਜਿਹਾ ਕਲਰ। ਓਕੇ, ਆ ਲਓ, ਰੈੱਡ ਵਾਈਨ ਜਿਹਾ ਕਲਰ ਆ ਗਿਆ। ਓਕੇ, ਤੇ ਦੁਪੱਟਾ ਵੀ ਨਾਲ ਆ ਗਿਆ। ਠੀਕ ਹੈ, ਇਹ ਆ ਗਿਆ ਦੁਪੱਟਾ ਨਾਲ। ਓਕੇ, ਸ਼ਿਫੋਨ ਦਾ ਦੁਪੱਟਾ। ਪ੍ਰਾਈਸ ਕਿੰਨਾ ਲੱਗੇਗਾ ਜੀ? 500 ਰੁਪਇਆ, 550 ਨਹੀਂ। ਓਕੇ, ਫਿਰ ਨੈਕਸਟ ਆ ਗਿਆ ਇਹ ਵਾਲਾ, ਲਓ ਜੀ, ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਕੈਮਰਿਕ ਕਾਟਨ ਦਾ ਸੂਟ, ਬਹੁਤ ਸੋਹਣਾ ਹੈ। ਕਲਰ ਨਾ ਥੋੜਾ ਯੈਲੋਇਸ਼ ਜਿਹਾ ਸਕਿਨ ਆ ਗਿਆ ਤੇ ਗ੍ਰੇ ਕਲਰ ਇਹਦਾ ਸੇਲ ਹੋ ਗਿਆ। ਠੀਕ ਹੈ, ਇਹਦੇ ਨਾਲ ਆਊਗਾ ਇਹ ਦੁਪੱਟਾ ਤੇ ਇਹ ਆ ਗਈ ਬਾਟਮ ਇਹਦੇ ਨਾਲ। ਬਹੁਤ ਸੋਹਣੀ ਬਾਟਮ ਬਣੀ ਹੈ ਇਹਦੀ, ਕੈਮਰਿਕ ਕਾਟਨ ਦਾ ਸੌਫਟ ਮੱਖਣ ਮਲਾਈਆਂ ਵਾਲੇ ਸੂਟ ਹੋਣਗੇ। ਇਹ ਨਹੀਂ ਕਿ ਸੇਲ ਆ ਤੇ ਤੁਹਾਨੂੰ ਜੋ ਵੀ ਦਵਾਂਗੇ ਨਾ, ਤੁਹਾਨੂੰ ਦੱਸ ਕੇ ਹੀ ਦਵਾਂਗੇ, ਚੁਆਇਸ ਤੁਹਾਡੀ ਹੈ। ਠੀਕ ਹੈ ਜੀ, ਜੋ ਵੀ ਦਵਾਂਗੇ ਤੁਹਾਨੂੰ ਦੱਸ ਕੇ ਹੀ ਦਵਾਂਗੇ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਕਾਟਨ ਦੁਪੱਟਾ ਸੂਟ। ਆਹ ਲਓ ਜੀ, ਓਕੇ ਜੀ, ਇਸ ਤਰ੍ਹਾਂ ਆ ਗਿਆ, ਲਾਈਨਿੰਗ ਵਿਦ ਪ੍ਰਿੰਟਿੰਗ ਆਊਗੀ ਇਦਾਂ। ਠੀਕ ਹੈ, ਇਸ ਤਰ੍ਹਾਂ ਪ੍ਰਿੰਟਿੰਗ ਆਊਗੀ ਘੇਰੇ ਤੇ। ਇੱਧਰ ਬੈਕ, ਲਓ ਜੀ, ਆ ਗਈ ਫਰੰਟ ਸਾਈਡ, ਗਲਾ ਵੀ ਬਣਿਆ ਹੋਇਆ ਨਾਲ, ਗਲਾ ਪੱਟੀ ਤੇ ਇਸ ਤਰ੍ਹਾਂ। ਔਰ ਇਹ ਬਾਜੂ ਬਣੀ ਹੋਈ ਹੈ ਨਾਲ, ਵਾਈਟ ਆਊਗੀ ਇਹਦੇ ਨਾਲ, ਸੌਰੀ, ਗ੍ਰੀਨ ਸੀ ਗ੍ਰੀਨ ਹੀ ਆਊਗੀ ਬਾਟਮ ਤੇ ਦੁਪੱਟਾ ਆਊਗਾ ਬੀਡਿੰਗ ਵਾਲਾ ਕਾਟਨ ਦਾ ਹੀ। ਠੀਕ ਹੈ, ਚਲੋ ਜੀ, ਇਸ ਤਰ੍ਹਾਂ ਦੀ ਬੀਡਿੰਗ ਵਾਲਾ ਦੁਪੱਟਾ ਆਊਗਾ ਕਾਟਨ ਦਾ, ਖਿੜੇ ਖਿੜੇ ਫੁੱਲਾਂ ਵਾਲਾ। ਪ੍ਰਾਈਸ ਕਿੰਨਾ ਲੱਗੂਗਾ ਜੀ? 500 ਰੁਪਇਆ। ਓਕੇ ਜੀ, ਲਓ, ਨੈਕਸਟ ਆ ਗਿਆ ਪਰਪਲ ਕਲਰ। ਠੀਕ ਹੈ ਜੀ, ਹਲੋ, ਪਰਪਲ ਕਲਰ। ਇਹਦੇ ਨਾਲ ਦੇ ਸੂਟ ਕੱਲ ਪਰਸੋਂ ਵੀ ਆਪਾਂ ਵੀਡੀਓ 'ਚ ਵੇਚ ਚੁੱਕੇ, ਮੈਨੂੰ ਲੱਗਦਾ 550 'ਚ ਵੇਚੇ ਸ਼ਾਇਦ। ਤੇ ਇਹ ਆਪਾਂ ਤੁਹਾਨੂੰ ਦੇਵਾਂਗੇ, ਪਤਾ ਨਹੀਂ 550 'ਚ ਕਿ 500 'ਚ ਵੇਚੇ। ਇਹ ਆਪਣੇ ਕੋਲ ਜਿਸ ਤਰ੍ਹਾਂ ਇੱਕ ਪੀਸ ਨਾਲ ਦੇ ਕਈ ਵਾਰੀ ਕਈ ਕਈ ਪੀਸ ਹੁੰਦੇ ਆ। ਹਲੋ ਜੀ, ਨੈਕਸਟ ਆ ਗਿਆ, ਠੀਕ ਹੈ, purple colour. Okay, purple colour ਦੀ ਬਾਟਮ ਆਊਗੀ ਨਾਲ ਤੇ ਕਾਟਨ ਦੀ ਨਾਲ ਆ ਗਿਆ, ਥੋੜੀ ਜਿਹੀ ਮਿਕਸ ਕਾਟਨ ਹੋਊਗੀ। ਇਹ ਦੁਪੱਟਾ ਆ ਗਿਆ, 500 ਰੁਪਏ ਪ੍ਰਾਈਸ ਰਹੂਗਾ। ਓਕੇ ਜੀ, ਇਹ ਸੀਗੇ ਅੱਜ ਦੇ ਸੂਟ ਸਾਡੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਸੂਟ ਪਸੰਦ ਆਇਆ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ, thank you, ਧੰਨਵਾਦ।